ਦੇ ਮੌਸਮ ਦੇ ਨਾਲ ਲਗਾਤਾਰ ਬਿਮਾਰੀਆਂ ਵੀ ਦਸਤਕ ਦਿੰਦੀਆਂ ਨਜ਼ਰ ਆ ਰਹੀਆਂ ਨੇ। ਜੀ ਹਾਂ, ਹੁਣ ਲਗਾਤਾਰ ਡੇਂਗੂ ਦੇ ਕੇਸ ਵਧਦੇ ਜਾ ਰਹੇ ਨੇ। ਤਸਵੀਰਾਂ ਲੁਧਿਆਣੇ ਤੋਂ ਸਾਹਮਣੇ ਆਈਆਂ, ਜਿੱਥੇ ਕਿ ਲੁਧਿਆਣਾ ਦੇ ਵਿੱਚ 64 ਡੇਂਗੂ ਦੇ ਨਵੇਂ ਕੇਸ ਸਾਹਮਣੇ ਆਏ ਨੇ, ਜਿਸ ਦੀ ਜਾਣਕਾਰੀ ਸਿਵਲ ਸਰਜਨ ਦੇ ਵੱਲੋਂ ਦਿੱਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਡੇਂਗੂ ਜਿਹੜਾ ਕਿ ਲਗਾਤਾਰ ਵਧਦਾ ਜਾ ਰਿਹਾ ਤੇ ਮਰੀਜ਼ਾਂ ਦੀ ਗਿਣਤੀ ਵਧਦੀ ਜਾ ਰਹੀ ਹੈ। ਇਸ ਦੇ ਨਾਲ ਹੀ ਲੋਕਾਂ ਨੂੰ ਆਪਣੇ ਆਲੇ ਦੁਆਲੇ ਦੀ ਸਫਾਈ ਰੱਖਣ ਦਾ ਵੀ ਖਾਸ ਧਿਆਨ ਦਿੱਤਾ ਗਿਆ, ਕਿਉਂਕਿ ਖੜੇ ਪਾਣੀ ਦੇ ਵਿੱਚ ਖਾਸ ਕਰਕੇ ਡੇਂਗੂ ਜਿਹੜਾ ਕਿ ਉਹ ਫੈਲਦਾ, ਜਿਹਦੇ ਚੱਲਦੇ ਇਹ ਬਿਮਾਰੀਆਂ ਨੂੰ ਦਸਤਕ ਦੇ ਰਿਹਾ।
ਕਿੱਦਾਂ ਦੇ ਇੰਤਜ਼ਾਮ ਨੇ?
ਟੋਟਲ ਇਸ ਟਾਈਮ 64 ਕੇਸ ਆਏ ਹੈ, 64 ਕੇਸ ਆਏ ਹੈ, ਜਿਨ੍ਹਾਂ ਚੋਂ 33 ਕੇਸ ਜਿਹੜੇ ਅਰਬਨ ਏਰੀਆ 'ਚ ਤੇ 31 ਕੇਸ, 31 ਕੇਸ ਰੂਰਲ ਏਰੀਆ 'ਚ ਡਿਟੈਕਟ ਹੋਏ ਹੈ। ਬਾਕੀ ਜਿੱਥੇ ਤੱਕ ਇੰਤਜ਼ਾਮ ਦਾ ਸਵਾਲ ਹੈ, ਹਰ ਹਸਪੀਟਲ 'ਚ ਡੇਂਗੀ ਵਾਰਡ ਅਸੀਂ ਐਸਟੈਬਲਿਸ਼ ਕੀਤਾ ਹੈ ਤੇ ਜੇ ਕਿਸੇ ਵੀ ਪੇਸ਼ੈਂਟ ਨੂੰ ਕੋਈ ਵੀ ਇਦਾਂ ਦੇ ਡੇਂਗੂ ਦੇ ਲੱਛਣ ਹੁੰਦੇ ਆ, ਤਾਂ ਉਹ ਸਾਡੀਆਂ ਤਿੰਨ ਜਗ੍ਹਾ ਤੇ ਲੈਬਸ ਹੈਗੀਆਂ, ਖੰਨਾ, ਸਿਵਲ ਹਸਪੀਟਲ ਖੰਨਾ, ਸਿਵਲ ਹਸਪੀਟਲ ਜਗਰਾਉਂ ਤੇ ਸਿਵਲ ਹਸਪੀਟਲ ਲੁਧਿਆਣਾ। ਉਸ ਲੈਬ 'ਚ ਉਹ ਟੈਸਟ ਫ੍ਰੀ ਆਫ ਕੋਸਟ ਕਰਵਾ ਸਕਦਾ ਹੈ। ਤੇ ਜੇ ਕੋਈ ਪ੍ਰਾਈਵੇਟ ਲੈਬ 'ਚ ਕਿਤੇ ਵੀ ਪੋਜ਼ਿਟਿਵ ਆਉਂਦਾ ਕੇਸ, ਤਾਂ ਉਹਦੀ ਜਿਹੜੀ ਦੁਬਾਰਾ ਚੈਕਿੰਗ ਹੁੰਦੀ ਹੈ ਸਾਡੀ ਲੈਬ 'ਚ, ਤਾਂ ਹੀ ਅਸੀਂ ਫਿਰ ਉਹਨੂੰ ਕਹਿੰਦੇ ਹਾਂ ਵੀ ਇਹ ਡੇਂਗੀ ਦਾ ਪੇਸ਼ੈਂਟ ਹੈ।
ਸਰ, ਕੋਈ ਮੌਤਾਂ ਦਾ ਅੰਕੜਾ ਕੋਈ ਸਾਹਮਣੇ ਆਇਆ, ਕਿੰਨੇ ਹੁਣ ਤੱਕ ਮੌਤਾਂ?
ਹੁਣ ਤੱਕ ਦੇਖੋ, ਇੱਕ ਨਿਊਜ਼ 'ਚ ਹੀ ਮੈਂ ਪੜ੍ਹਿਆ ਸੀ, ਸਸਪੈਕਟਡ ਡੇਂਗੀ ਡੈਥ ਹੈ। ਜਿਹੜੀ ਵੀ ਡੈਥ ਹੁੰਦੀ ਹੈ, ਉਹਦੀ ਜਾਂਚ ਹੁੰਦੀ ਹੈ। ਡਿਸਟ੍ਰਿਕਟ ਲੈਵਲ ਤੇ ਇੱਕ ਕਮੇਟੀ ਹੈ, ਇੱਕ ਸਟੇਟ ਲੈਵਲ ਤੇ ਕਮੇਟੀ ਹੈ। ਜਦੋਂ ਜਾਂਚ ਤੋਂ ਬਾਅਦ ਹੀ ਅਸੀਂ ਇਹ ਕਹਿੰਦੇ ਹਾਂ ਵੀ ਇਹ ਡੇਂਗੀ ਦੀ ਡੈਥ ਹੈ।
ਸਰ, ਚਲਾਨ ਨੂੰ ਲੈ ਕੇ ਵੀ ਤੁਸੀਂ ਕਰਾ ਰਿਹਾ, ਕਾਫੀ ਸਾਰੇ ਚਲਾਨ ਕੀਤੇ ਗਏ ਨੇ, ਕਿਉਂਕਿ ਅੰਕੜਾ ਲਗਾਤਾਰ ਵੱਧ ਰਿਹਾ ਸੀ, ਕਿੰਨੇ ਚਲਾਨ ਕੀਤੇ?
ਦੇਖੋ, ਜਿਹੜੀਆਂ ਸਾਡੀਆਂ ਟੀਮਾਂ ਹੈ ਨਾ, ਉਹ ਕਿਤੇ ਵੀ ਜਾਂਦੀਆਂ, ਜਿੱਦਾਂ ਜਗ੍ਹਾ ਜਗ੍ਹਾ ਤੇ ਜਾ ਕੇ ਲਾਰਵਾ ਚੈੱਕ ਕਰਦੀਆਂ। ਜੇ ਜਿੱਦਾਂ ਰੱਖ ਬਾਗ 'ਚ ਪਿੱਛੇ ਕਾਫੀ ਲਾਰਵੇ ਮਿਲੇ ਸੀ ਤੇ ਹੋਰ ਕਈ ਏਰੀਆ 'ਚ ਮਿਲੇ ਸੀ, ਤੇ ਉਹ ਫਿਰ ਜਿਹੜੀ ਨਗਰ ਪਾਲਿਕਾ ਜਾਂ ਮਿਊਨਿਸਪਲ ਕਾਰਪੋਰੇਸ਼ਨ ਜਾਂ ਜਿੱਦਾਂ ਜਗਰਾਉਂ ਖੰਨਾ ਨਗਰ ਕੌਂਸਲ ਹੈ, ਤੇ ਉੱਥੇ ਉਹਨਾਂ ਦੀਆਂ ਟੀਮਾਂ ਨਾਲ ਮਿਲ ਕੇ ਚਲਾਨੀ ਹੁੰਦੀ ਹੈ। ਇਸ ਸਾਲ ਹੁਣ ਤੱਕ ਅਸੀਂ 1200 ਕੇਸ ਜਿਹੜੇ ਇਦਾਂ ਦੇ ਉਹਨਾਂ ਨੂੰ ਦੱਸੇ ਸੀ ਵੀ ਇਹ ਹੈ, ਜਿਨ੍ਹਾਂ ਚੋਂ 671 ਨੂੰ ਚਲਾਨ ਸਰਵ ਕਰ ਦਿੱਤਾ ਗਿਆ।
ਇਸ ਤੋਂ ਇਲਾਵਾ ਸਰ, ਅਪੀਲ ਕੀ ਹੈ, ਇਹਦੇ ਕੀ ਲੱਛਣ ਕੀ ਹੁੰਦੇ, ਕਾਰਨ ਕਿਵੇਂ ਇਹਦੇ ਜਿਹੜੇ ਆ ਪੈਦਾ ਹੋ ਸਕਦੇ ਨੇ, ਕਿਵੇਂ ਲੋਕ ਇਹਦਾ ਬਚਾਅ ਕਰ
ਅਸੀਂ ਦੇਖੋ, ਸਾਰੇ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਆਲੇ ਦੁਆਲੇ ਕਿਤੇ ਵੀ ਪਾਣੀ ਨਾ ਇਕੱਠਾ ਹੋਣ ਦਿਓ ਤੇ ਫਰਾਈਡੇ ਨੂੰ ਜਦੋਂ ਇਹਦੀ ਐਕਟੀਵਿਟੀ ਵੀ ਹੁੰਦੀ ਹੈ, ਗਮਲਿਆਂ 'ਚ, ਟਾਇਰ 'ਚ ਜਾਂ ਕੂਲਰ, ਵਾਟਰ ਕੂਲਰ ਜਿਹੜੇ ਹੁੰਦੇ ਆ, ਉਹਨਾਂ 'ਚੋਂ ਪਾਣੀ ਨਾ ਇਕੱਠਾ ਹੋਣ ਦਿਓ, ਤਾਂ ਜੋ ਡੇਂਗੂ ਦਾ ਜਿਹੜਾ ਲਾਰਵਾ ਉਹ ਨਾ ਪੈਦਾ ਹੋਵੇ। ਜੇ ਕਿਸੇ ਨੂੰ ਵੀ ਡੇਂਗੂ ਦੇ ਸਿੰਪਟਮ ਹੈ, ਜਿੱਦਾਂ ਬੁਖਾਰ ਹੋਣਾ, ਸਿਰ ਦਰਦ ਹੋਣਾ, ਹਾਈ ਗ੍ਰੇਡ ਫੀਵਰ ਹੈ, ਬੋਡੀ ਏਕਸ ਹੈ, ਤਾਂ ਉਹ ਜਾ ਕੇ ਆਪਣੀ ਟੈਸਟਿੰਗ ਕਰਾ ਸਕਦਾ ਹੈ। ਤੇ ਜੇ ਕੋਈ ਉਹਨਾਂ ਨੂੰ ਕੋਈ ਹੋਰ ਸਹਾਇਤਾ ਚਾਹੀਦੀ ਹੈ, ਮੈਡੀਕਲ ਸਹਾਇਤਾ, ਆਪਣੇ ਨੇੜੇ ਦੇ ਮੈਡੀਕਲ ਕੇਂਦਰ, ਜਿਹੜਾ ਸਹਾਇਤਾ ਕੇਂਦਰ ਹੈ, ਮੈਡੀਕਲ ਸਹਾਇਤਾ ਕੇਂਦਰ, ਉੱਥੇ ਜਾ ਕੇ ਇਹਦੀ ਜਾਂਚ ਕਰਵਾ ਸਕਦਾ ਹੈ ਤੇ ਸਹਾਇਤਾ ਲੈ ਸਕਦਾ ਹੈ।
ਸਰ, ਵਾਰਡ ਦੇ ਵਿੱਚ ਕਿਸ ਤਰੀਕੇ ਦੇ ਇੰਤਜ਼ਾਮ?
ਨੇ ਕਿੰਨੇ ਬੈੱਡ ਲਗਾਏ ਗਏ ਨੇ?
ਇਹ ਅਲੱਗ-ਅਲੱਗ ਹਸਪੀਟਲ 'ਚ ਅਲੱਗ-ਅਲੱਗ ਨੰਬਰ ਹੈ। ਜਿੱਦਾਂ ਹੁਣ ਸਿਵਲ ਹਸਪੀਟਲ ਲੁਧਿਆਣਾ ਥੋੜਾ ਸਾਡਾ ਮੇਨ ਹਸਪੀਟਲ ਹੈ, ਉੱਥੇ ਜ਼ਿਆਦਾ ਬੈੱਡ ਹੈ। ਪੈਰੀਫਰੀ ਤੇ ਜਿੱਦਾਂ ਜਗਰਾਉਂ, ਖੰਨਾ, ਰਾਏਕੋਟ, ਸਮਰਾਲਾ, ਇੱਥੇ ਵੀ ਇੰਤਜ਼ਾਮ ਕੀਤੇ ਹੋਏ।
ਤਾਂ ਦੱਸ ਦਈਏ ਕਿ ਡੇਂਗੂ ਦੀ ਬਿਮਾਰੀ ਤੋਂ ਬਚਣ ਦੇ ਵਾਸਤੇ ਤੁਹਾਨੂੰ ਆਪਣੇ ਆਲੇ ਦੁਆਲੇ ਸਫਾਈ ਰੱਖਣੀ ਪਵੇਗੀ ਅਤੇ ਕਿਤੇ ਵੀ ਕਿਸੇ ਤਰੀਕੇ ਦਾ ਝਾੜ ਫੂਸ ਜਾਂ ਫਿਰ ਖੜਾ ਪਾਣੀ ਨਹੀਂ ਹੋਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਡੇਂਗੂ ਦੇ ਜਿਹੜੇ ਲਾਰਵੇ ਉਹ ਪੈਦਾ ਹੁੰਦੇ ਨੇ, ਜਿਸ ਤੋਂ ਬਾਅਦ ਡੇਂਗੂ ਦਾ ਮੱਛਰ ਪੈਦਾ ਹੋ ਜਾਂਦਾ ਤੇ ਇਹ ਬਿਮਾਰੀਆਂ ਨੂੰ ਦਸਤਕ ਦਿੰਦਾ ਹੈ। Bureau report, Harf Punjab.